ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਭਿੰਨਾਂ ਦੇ ਗੁਣਾ ਤੇ ਵੰਡ ਕਰਨਾ ਸਿੱਖਾਂਗੇ। ਪਿਛਲੀ ਵੀਡੀਓ ਦੇ ਵਿੱਚ ਮੁੱਢਲੀ ਜਾਣਕਾਰੀ ਪ੍ਰਾਪਤ ਕੀਤੀ ਆ ਭਿੰਨਾਂ ਬਾਰੇ, ਫਰੈਕਸ਼ਨਸ ਬਾਰੇ, ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ। ਤਾਂ ਜਿਹੜਾ ਵੀ ਕੰਪੀਟੀਸ਼ਨ ਦੇ ਵਿੱਚ ਭਿੰਨਾਂ ਨਾਲ ਸੰਬੰਧਿਤ ਸਵਾਲ ਆਉਂਦਾ ਏ, ਉਹਦੇ ਲਈ ਤੁਹਾਨੂੰ ਬੇਸਿਕ ਜਾਣਕਾਰੀ ਹੈ ਜਿਹੜੀ ਹੋਣੀ ਬਹੁਤ ਜ਼ਰੂਰੀ ਆ। MCQs ਨੂੰ ਰੱਟੇ ਲਗਾ ਕੇ ਮੈਥ ਜਿਹੜਾ ਇਹ ਨਹੀਂ ਸਿੱਖਿਆ ਜਾ ਸਕਦਾ, ਇਸ ਲਈ ਬਣੇ ਰਹੋ ਚੈਨਲ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀਆਂ ਵੀਡੀਓ ਨੇ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਤੇ ਜੇ ਹੁਣ ਅਸੀਂ 3/4, ਦੇਖੋ ਇੱਥੇ ਰਕਮ ਆ ਇੱਕ 3/4 ਗੁਣਾ 1/3, ਤਾਂ ਇਹਨੂੰ ਕਿਵੇਂ ਹੱਲ ਕਰਾਂਗੇ ਅਸੀਂ? ਜਾਂ ਕਿਹਾ ਜਾਵੇ ਕਿ ਕਿਸੇ ਵੀ ਸੰਖਿਆ ਦਾ ਭਾਗ ਦਾ, ਜਿੱਥੇ ਸ਼ਬਦ ਆਉਂਦਾ ਇੱਥੇ ਭਾਵ ਗੁਣਾ ਹੈ, ਤਾਂ 3/4 ਦਾ 1/3 ਭਾਵ 3/12। ਇਹ ਕਿਵੇਂ ਆਇਆ 3/12? ਤਾਂ ਉੱਪਰਲੇ ਨੂੰ ਉੱਪਰਲੇ ਨਾਲ ਗੁਣਾ ਕਰਨੀ ਆ, ਅੰਸ਼ਾਂ ਦਾ ਗੁਣਨਫਲ ਤੇ ਹਰਾਂ ਦਾ ਗੁਣਨਫਲ, ਤੇ ਇਹ ਸਾਡਾ ਆਨਸਰ ਆਉਂਦਾ। ਇਹਨੂੰ ਕੱਟ ਕਟਾ ਕਰਕੇ ਅਸੀਂ ਛੋਟਾ ਪਹਾੜਿਆਂ 'ਚ ਗਿਣ ਕੇ ਕਰ ਸਕਦੇ ਹਾਂ। ਜਿਵੇਂ ਇੱਥੇ ਦਿੱਤਾ ਹੋਇਆ 3/7 ਦਾ 1/2, ਇਸ ਨੂੰ ਹੱਲ ਕਿਵੇਂ ਕਰਨਾ ਹੈ? ਗੁਣਾ ਕਰਕੇ, ਤਾਂ ਦਾ ਦਾ ਭਾਵ ਗੁਣਾ, ਤਾਂ ਇਹ ਸਮਝ ਸਕਦੇ ਹੋ ਤੁਸੀਂ। ਇਹ ਜਿਹੜੀਆਂ ਨੇ ਮਿਕਸਡ ਫਰੈਕਸ਼ਨ ਦੇ ਵਿੱਚ ਵੀ ਆ ਸਕਦਾ ਏ। ਤਾਂ ਸਭ ਤੋਂ ਪਹਿਲਾਂ ਉਹਨੂੰ ਸਧਾਰਨ ਬਣਾਉਣਾ ਏ, ਜਿਹੜੀ ਸਹੀਆਂ ਦੇ ਵਿੱਚ ਰਕਮ ਆ, ਸਹੀਆਂ ਤੋੜ ਕੇ ਤੁਸੀਂ ਸਧਾਰਨ ਰਕਮ ਬਣਾਉਣੀ ਆ। ਜਿਵੇਂ 2/3 ਗੁਣਾ 3 ਦੂਣੀ 6 ਤੇ 2 8, 8/3 ਆ ਗਿਆ। ਤਾਂ ਇਹ ਉੱਪਰਲੇ ਨੂੰ ਉੱਪਰਲੇ ਨਾਲ ਗੁਣਾ ਕੀਤੀ, ਨੀਚੇ ਵਾਲੇ ਨੂੰ ਨੀਚੇ ਵਾਲੇ ਨਾਲ, ਤਾਂ ਇਸ ਤਰ੍ਹਾਂ ਨਾਲ ਇਹ ਜਿਹੜਾ ਸਾਡਾ ਉੱਤਰ ਆ ਗਿਆ। ਤਾਂ ਇਹ ਫਟਾਫਟ ਤੁਸੀਂ ਇਹ ਸਵਾਲਾਂ ਨੂੰ ਹੱਲ ਕਰ ਸਕਦੇ ਹੋ ਜੇ ਤੁਹਾਨੂੰ ਥੋੜ੍ਹੀ ਜਿਹੀ ਟੈਕਨੀਕ ਪਤਾ ਹੋਊਗੀ। ਜਿਵੇਂ ਉਦਾਹਰਨ ਅਸੀਂ ਸ਼ਾਬਦਿਕ ਉਦਾਹਰਨ ਲੈਂਦੇ ਹਾਂ ਇੱਥੇ, ਰਾਜ ਇੱਕ ਘੰਟੇ ਵਿੱਚ ਇੱਕ ਕਿਤਾਬ ਦਾ 1/5 ਭਾਗ ਪੜ੍ਹਦਾ ਏ। 3 ਸਹੀ 2/3 ਘੰਟਿਆਂ ਵਿੱਚ ਉਹ ਕਿਤਾਬ ਦਾ ਕਿੰਨਾ ਭਾਗ ਪੜ੍ਹੇਗਾ? ਇਹ ਪ੍ਰਸ਼ਨ ਦਾ ਜਿਹੜਾ ਉੱਤਰ ਆ ਸਾਡੇ ਕੋਲ, ਤਾਂ ਸਭ ਤੋਂ ਪਹਿਲਾਂ ਅਸੀਂ ਇੱਕ ਘੰਟੇ 'ਚ ਪੜ੍ਹਿਆ ਜਾਣ ਵਾਲਾ ਭਾਗ ਦੇਖਦੇ ਹਾਂ 1/5, ਤੇ 3 ਸਹੀ 2/3 ਘੰਟਿਆਂ ਵਿੱਚ ਪੜ੍ਹਿਆ ਜਾਣ ਵਾਲਾ ਭਾਗ ਦੇਖਾਂਗੇ ਗੁਣਾ ਕਰਕੇ 1/5 ਨਾਲ। ਤਾਂ ਜੇ ਇੱਕ ਘੰਟੇ 'ਚ 1/5 ਭਾਗ ਪੜ੍ਹਦਾ ਏ, ਤਾਂ ਇੰਨੇ ਘੰਟਿਆਂ ਦੇ ਵਿੱਚ ਉਸ ਨਾਲ ਗੁਣਾ ਕਰਕੇ ਸਾਡਾ ਉੱਤਰ ਆਊਗਾ। ਤਾਂ ਇਹਨੂੰ ਸਿੰਪਲ ਜਿਹੜੀ ਸਧਾਰਨ ਭਿੰਨ ਬਣਾਉਣ ਤੋਂ ਬਾਅਦ ਹੀ ਗੁਣਾ ਹੋ ਸਕਦੀ ਹੈ, ਇਸ ਤਰ੍ਹਾਂ ਨਹੀਂ ਹੋ ਸਕਦੀ। ਤਾਂ ਇਹ ਸੀਗਾ ਗੁਣਾ ਦਾ।
ਗੁਣਨਫਲਾਂ ਦਾ ਮੁੱਲ, ਜਿਹੜੀ ਪ੍ਰੋਡਕਟ ਫਰੈਕਸ਼ਨ ਦੀ ਹੁੰਦੀ ਹੈ ਉਹਨਾਂ ਦੀ ਵੈਲਿਊ। ਤਾਂ ਇਹਦੇ ਵਿੱਚ ਦੇਖੋ, ਦੋ ਉਚਿਤ ਭਿੰਨਾਂ ਦੇ ਗੁਣਨਫਲ ਦਾ ਮੁੱਲ ਦੋਹਾਂ ਭਿੰਨਾਂ ਵਿੱਚੋਂ ਹਰੇਕ ਤੋਂ ਘੱਟ ਹੁੰਦਾ ਏ। ਜਿਵੇਂ 1/2 ਗੁਣਾ 3/7, ਤਾਂ 3/14 ਆ ਗਿਆ। ਤਾਂ 3/14 ਇਹ ਜਿਹੜਾ ਇਹ ਦੋਨਾਂ ਜਿਹੜੀਆਂ ਭਿੰਨਾਂ ਨੇ ਉਹਨਾਂ ਤੋਂ ਘੱਟ ਆ। ਦੇਖੋ, ਇੱਥੇ ਨਿਸ਼ਾਨੀ ਲਗਾਈ ਹੋਈ ਆ। ਦੋ ਅਣਉਚਿਤ ਭਿੰਨਾਂ ਦੇ ਗੁਣਨਫਲ ਦਾ ਮੁੱਲ ਦੋਨਾਂ ਭਿੰਨਾਂ ਵਿੱਚੋਂ ਹਰੇਕ ਤੋਂ ਵੱਧ ਹੁੰਦਾ, ਇਹ ਉਲਟਾ। ਹੁਣ ਦੋ ਜਿਹੜੀਆਂ ਅਣਉਚਿਤ ਭਿੰਨਾਂ ਨੇ ਸਾਡੇ ਕੋਲ 4/3 ਤੇ 5/3। ਅਣਉਚਿਤ ਕਿਉਂ ਨੇ? ਕਿਉਂਕਿ ਇਹਨਾਂ ਦੇ ਹਰ ਛੋਟੇ ਨੇ। ਤਾਂ ਅਣਉਚਿਤ ਭਿੰਨਾਂ ਦਾ ਗੁਣਨਫਲ ਆ ਜਿਹੜਾ ਉਹ 20/9 ਆ ਗਿਆ ਇੱਥੇ। ਤਾਂ 20/9 ਵੱਡਾ ਏ 4/3 ਤੋਂ। ਇਸ ਤਰ੍ਹਾਂ ਨਾਲ ਇਹ ਉੱਤਰ ਆਉਂਦੇ ਨੇ। ਤੀਸਰਾ ਸਾਡੇ ਕੋਲ ਹੈਗਾ ਇੱਕ ਰੂਲ ਕਿ ਇੱਕ ਉਚਿਤ ਭਿੰਨ ਤੇ ਇੱਕ ਅਣਉਚਿਤ ਭਿੰਨ, ਦੋ ਭਿੰਨਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ, ਇਹਨਾਂ ਦਾ ਗੁਣਨਫਲ ਦਾ ਮੁੱਲ ਆ ਜਿਹੜਾ ਉਹ ਅਣਉਚਿਤ ਭਿੰਨ ਨਾਲੋਂ ਘੱਟ ਤੇ ਦਿੱਤੇ ਉਚਿਤ ਭਿੰਨ ਨਾਲੋਂ ਵੱਧ ਹੁੰਦਾ ਏ। ਤਾਂ ਇਸ ਤਰ੍ਹਾਂ ਨਾਲ ਹੁੰਦਾ ਇਹ। ਤਾਂ 1/2 ਗੁਣਾ 3/2 ਕਰਾਂਗੇ ਅਸੀਂ, ਤਾਂ ਇਹ ਸਾਡਾ ਉੱਤਰ ਆਉਂਦਾ ਏ। ਇਸੇ ਤਰ੍ਹਾਂ ਤੁਸੀਂ ਸਵਾਲ ਨੇ ਜਿਹੜੇ ਅਭਿਆਸ ਦੇ ਉਹ ਕਰਨ ਦੀ ਕੋਸ਼ਿਸ਼ ਕਰਨੀ ਆ। ਕਮੈਂਟ ਪਾ ਕੇ ਤੁਸੀਂ ਪੁੱਛ ਸਕਦੇ ਹੋ ਜੋ ਵੀ ਪੁੱਛਣਾ ਏ, ਤੇ ਕਹੋਗੇ ਤਾਂ ਵੱਧ ਸਵਾਲ ਨੇ ਜਿਹੜੇ ਉਹ ਕਰਵਾਏ ਜਾ ਸਕਦੇ ਨੇ ਵੀਡੀਓ ਦੇ ਵਿੱਚ। ਵੀਡੀਓ ਲੰਬੀ ਹੁੰਦੀ ਹੈ, ਇਸ ਲਈ ਮੁੱਢਲੀਆਂ ਮੁੱਢਲੀਆਂ ਗੱਲਾਂ ਨੇ ਜਿਹੜੀਆਂ ਉਸ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤਾਂ ਹੇਠ ਲਿਖਿਆਂ ਵਿੱਚੋਂ ਕਿਹੜੀ ਭਿੰਨ ਵੱਡੀ ਹੈ, 3/2 ਦਾ 2/7, ਜਾਂ ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕਰਨਾ, ਤੁਲਨਾ ਕਰਨੀ ਹੈ ਦੋਨਾਂ ਦੀ ਅਲੱਗ-ਅਲੱਗ ਸਵਾਲਾਂ ਨੂੰ ਸੋਲਵ ਕਰਕੇ। ਇਸੇ ਤਰ੍ਹਾਂ ਜਿਹੜੇ ਇਹ ਸ਼ਾਬਦਿਕ ਉਦਾਹਰਨਾਂ ਦਿੱਤੀਆਂ ਹੋਈਆਂ ਨੇ ਜਿਹੜੀਆਂ ਪੇਪਰ ਦੇ ਵਿੱਚ ਅਕਸਰ ਆ ਜਾਂਦੀਆਂ ਨੇ। ਇਸੇ ਤਰ੍ਹਾਂ ਬਹੁ ਵਿਕਲਪੀ ਪ੍ਰਸ਼ਨ ਨੇ, ਇਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਿਓ, ਹੱਲ ਕਰਨ ਦੀ। ਤਾਂ ਇਹ ਗੁਣਾ ਦਾ ਹਿੱਸਾ ਹੈ ਜਿਹੜਾ ਫਰੈਕਸ਼ਨਸ ਦੀ ਮਲਟੀਪਲੀਕੇਸ਼ਨ। ਅੱਗੇ ਅਸੀਂ ਕਰਾਂਗੇ ਭਿੰਨਾਂ ਦੀ ਭਾਗ, ਮਲਟੀਪਲੀਕੇਸ਼ਨ, ਗੁਣਾ। ਉਸੇ ਤਰੀਕੇ ਨਾਲ ਜਿਹੜੀ ਵੰਡ ਆ ਭਿੰਨਾਂ ਦੀ ਉਹ ਹੁੰਦੀ ਆ। ਤਾਂ ਇਹਦੇ ਵਿੱਚ ਇੱਕ ਗੱਲ ਹੁੰਦੀ ਆ ਭਿੰਨਾਂ ਦਾ ਉਲਟ ਕਰਮ। ਭਿੰਨ ਦੇ ਅੰਸ਼ ਤੇ ਹਰ ਨੂੰ ਆਪਸ 'ਚ ਬਦਲਣ ਨਾਲ ਜਿਹੜਾ ਵੀ ਪ੍ਰਾਪਤ ਹੁੰਦਾ ਉਹ ਭਿੰਨਾਂ ਦਾ ਉਲਟ ਕਰਮ ਹੁੰਦਾ ਏ। ਤੇ ਜੇ ਅਸੀਂ ਭਿੰਨ ਨੂੰ ਆਪਣੇ ਉਲਟ ਕਰਮ ਨਾਲ ਗੁਣਾ ਕਰਾਂਗੇ ਤਾਂ ਉਹ 1 ਆ ਜਾਊਗਾ। ਤਾਂ ਜਿਵੇਂ 3/7 ਦਾ ਉਲਟ ਕਰਮ 7/3 ਆ, ਜਦੋਂ ਅਸੀਂ ਇਹਨਾਂ ਦੋਨਾਂ ਨੂੰ ਆਪਸ 'ਚ multiply ਕਰਾਂਗੇ, ਗੁਣਾ ਕਰਾਂਗੇ ਤਾਂ 1 ਆ ਜਾਂਦਾ ਏ। ਤਾਂ ਇਸ ਨੂੰ ਉਸ ਭਿੰਨ ਦਾ ਗੁਣਾਤਮਕ ਉਲਟ ਵੀ ਕਹਿੰਦੇ ਨੇ। ਹੁਣ ਇਹ ਉਲਟ ਕਰਮ ਦੀ ਕਿਉਂ ਜ਼ਰੂਰਤ ਪਈ ਆ, ਅੱਗੇ ਗੱਲ ਕਰਦੇ ਹਾਂ ਅਸੀਂ ਇਹਦੀ। ਤਾਂ 2/5 ਤੇ 3 ਦਾ ਉਲਟ ਕਰਮ ਜਿਹੜਾ ਇਹ ਅਸੀਂ ਆਸਾਨੀ ਨਾਲ ਦੇਖ ਸਕਦੇ ਹੋ ਤੁਸੀਂ। ਜੇ ਹੁਣ ਕੋਈ ਪੂਰਨ ਸੰਖਿਆ ਦੀ ਭਿੰਨ ਨਾਲ ਭਾਗ ਕਰੀਏ ਤਾਂ ਕੀ ਹੁੰਦਾ ਏ? ਪੂਰਨ ਸੰਖਿਆ ਭਾਵ 1, ਇਹਦੀ ਕਿਸੇ ਵੀ ਭਿੰਨ ਨਾਲ ਵੰਡ ਕਰਾਂਗੇ ਤਾਂ ਕੀ ਹੋਊਗਾ?
ਤਾਂ ਇਹਦੇ ਵਿੱਚ 1 ਨੂੰ ਦੇਖੋ ਵੰਡ ਕੀਤਾ 1/4 ਨਾਲ। ਤਾਂ ਕਿਉਂ? ਕਿਉਂਕਿ ਇੱਕ ਰੂਲ ਆ ਵੀ ਜੇ ਜਿਹੜਾ ਅਸੀਂ ਜਿਵੇਂ ਦੋ ਭਿੰਨਾਂ ਨੇ, ਦੋ ਭਿੰਨਾਂ ਦੇ ਵਿਚਕਾਰ ਵੰਡ ਦੀ ਨਿਸ਼ਾਨੀ ਆ, ਤਾਂ ਉਹਨੂੰ ਗੁਣਾ ਦੇ ਵਿੱਚ ਬਦਲਿਆ ਜਾਂਦਾ ਏ ਜਦੋਂ ਪਿਛਲੀ ਨੂੰ ਉਲਟਾ ਦਈਏ ਅਸੀਂ। ਇੱਕ ਰੂਲ ਆ ਇਹ। ਤਾਂ ਇਹਨੂੰ ਇੱਥੇ ਭਾਗ ਕੀਤਾ ਏ ਅਸੀਂ, ਤਾਂ ਸਾਡਾ ਆਨਸਰ 4 ਆਇਆ। ਕਿਵੇਂ 4 ਆਇਆ? ਕਿਉਂਕਿ ਅਸੀਂ ਇਹਨੂੰ ਉਲਟਾਇਆ ਏ। ਉਲਟਾਉਣ ਤੋਂ ਬਾਅਦ ਅਸੀਂ ਜਿਹੜਾ ਇਹਦੇ ਨਾਲ ਇਹ ਕੱਟ ਕੇ ਤੇ 4 ਆਨਸਰ ਸਾਡਾ ਆ ਗਿਆ। ਤੇ ਇਸੇ ਤਰ੍ਹਾਂ ਜਿਹੜਾ 1 ਡਿਵਾਈਡ 4 ਇਹ ਆ ਜਾਂਦਾ ਏ। ਤਾਂ ਇੱਥੇ ਇੱਕ ਯਾਦ ਰੱਖਣ ਯੋਗ ਆ ਕਿ ਹਮੇਸ਼ਾ ਹੀ ਜਿਹੜਾ ਇਹ ਰੈਸੀਪ੍ਰੋਕਲ ਹੁੰਦਾ ਏ, ਪਿਛਲੀ ਭਿੰਨ ਦਾ ਉਲਟ ਹੁੰਦਾ ਏ, ਮੂਹਰਲੀ ਭਿੰਨ ਨਹੀਂ, ਪਿਛਲੀ ਭਿੰਨ ਦਾ ਉਲਟ ਹੁੰਦਾ ਏ। ਤਾਂ ਵਿਚਕਾਰ ਨਿਸ਼ਾਨੀ ਹੈ ਜਿਹੜੀ ਭਾਗ ਤੋਂ ਹਟ ਕੇ ਗੁਣਾ ਬਣ ਜਾਂਦੀ ਹੈ। ਤਾਂ ਗੁਣਾ ਤੁਸੀਂ ਸਮਝਦੇ ਹੋ, ਗੁਣਾ ਅਸੀਂ ਪਹਿਲਾਂ ਕਰ ਚੁੱਕੇ ਕਿ ਕਿਸ ਤਰ੍ਹਾਂ ਹੋ ਸਕਦੀ ਆ। ਤਾਂ ਇਹ ਇੱਕ ਤਰੀਕਾ ਏ। ਜੇ ਪੂਰਨ ਸੰਖਿਆ ਦੀ ਮਿਸ਼ਰਤ ਭਿੰਨ ਨਾਲ ਭਾਗ ਕੀਤਾ ਜਾਵੇ ਫਿਰ ਕੀ ਹੁੰਦਾ ਏ? ਦੇਖੋ ਉਦਾਹਰਨ ਆ ਇੱਥੇ, ਮਿਸ਼ਰਤ ਭਿੰਨ ਪੂਰਨ ਸੰਖਿਆ ਮੀਨਜ਼ ਜਿਹਦਾ ਕੋਈ ਪੂਰਨ ਸੰਖਿਆ ਉਹ ਹੁੰਦੀ ਆ ਨਾ ਜਿਹਦੇ ਵਿੱਚ ਕੋਈ ਅੰਸ਼ ਹਰ ਨਹੀਂ ਹੁੰਦਾ, ਉਹ ਪੂਰੀ ਹੋਲ ਪਾਰਟ ਹੁੰਦਾ ਏ। ਤਾਂ ਇਹਦੇ ਵਿੱਚ ਅਸੀਂ ਕਿਵੇਂ ਹੱਲ ਕਰਾਂਗੇ? ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਰੂਲ ਤਾਂ ਜਿਹੜੀ ਮਿਕਸਡ ਫਰੈਕਸ਼ਨ ਆ ਉਸ ਨੂੰ ਅਸੀਂ ਸਹੀ ਕਰਨਾ ਏ। ਤਾਂ ਇਸ ਨੂੰ ਸਹੀ ਕਰਨ ਤੋਂ ਬਾਅਦ ਹੀ ਅਸੀਂ ਇਸ ਦੇ ਉੱਤੇ ਸਾਰੀਆਂ ਚੀਜ਼ਾਂ ਲਾਗੂ ਕਰਾਂਗੇ। ਇਸ ਨੂੰ ਸਹੀ ਕਰਨ ਨਾਲ ਅੱਗੇ ਜਿਹੜਾ ਇਹ ਵੰਡ ਦੀ ਨਿਸ਼ਾਨੀ ਹੈ ਜਿਹੜੀ ਉਹ ਗੁਣਾ 'ਚ ਬਦਲ ਜੂਗੀ। ਕਿਵੇਂ ਬਦਲੂਗੀ? ਜਦੋਂ ਪਿਛਲੀ ਦਾ ਉਲਟ ਕਰਮ ਹੋ ਜਾਊਗਾ। ਤਾਂ ਉਲਟ ਕਰਮ ਕਰਨ ਤੋਂ ਬਾਅਦ ਅਸੀਂ 3 ਨਾਲ 3 ਕੱਟ ਗਿਆ, ਇਸ ਤਰ੍ਹਾਂ 4/3 ਉੱਤਰ ਆਇਆ। ਤਾਂ division ਜਿਹੜੀ ਆ ਉਹ ਜਦੋਂ ਅਸੀਂ ਜਿਹੜਾ ਹੋਲ ਨੰਬਰ ਆ ਜਾਂ ਪੂਰਨ ਸੰਖਿਆ ਭਾਗ ਆ ਉਹਦੇ ਨਾਲ ਅਸੀਂ ਭਿੰਨ ਨੂੰ ਡਿਵਾਈਡ ਕਰਨਾ ਹੈ ਤਾਂ ਪਿੱਛੇ ਆਊਗਾ ਉਹ, ਤਾਂ ਇਸ ਲਈ ਇਹ ਉਲਟੂਗਾ। ਤਾਂ ਹਮੇਸ਼ਾ ਹੀ ਪਿਛਲਾ ਉਲਟਦਾ ਹੁੰਦਾ ਏ। 5/3 ਗੁਣਾ 1/2 ਇਸ ਤਰ੍ਹਾਂ ਨਾਲ ਉੱਤਰ ਆਊਗਾ। ਇਸੇ ਤਰ੍ਹਾਂ ਜਿਹੜੀ ਮਿਕਸਡ ਫਰੈਕਸ਼ਨ ਆ ਉਹਦਾ ਵੀ ਆਊਗਾ। ਇੱਕ ਭਿੰਨ ਦੀ ਦੂਜੀ ਭਿੰਨ ਨਾਲ ਭਾਗ। ਹੁਣ ਜਦ ਦੋਨੇ ਪਾਸੇ ਭਿੰਨਾਂ ਨੇ ਤਾਂ ਕੀ ਕਰਨਾ ਏ? ਤਾਂ ਵੀ ਉਹੀ ਰੂਲ ਆ, ਪਿਛਲੀ ਨੂੰ ਉਲਟਾਉਣਾ ਏ ਤੇ ਅਗਲੀ ਨੂੰ ਉਵੇਂ ਹੀ ਰੱਖਣਾ ਏ। ਸੇਮ ਰੂਲ ਦੇ ਨਾਲ ਤੁਸੀਂ ਇਹ ਕਰ ਸਕਦੇ ਹੋ। ਇਸੇ ਤਰ੍ਹਾਂ ਇਹਦੀਆਂ ਉਦਾਹਰਨਾਂ ਨੇ ਤੇ ਅਭਿਆਸ ਦਿੱਤਾ ਹੋਇਆ, ਤੁਸੀਂ ਇਹਨੂੰ ਹੱਲ ਕਰਕੇ ਆਪਣਾ ਜਿਹੜੀ ਤਿਆਰੀ ਹੈ ਕਰ ਸਕਦੇ ਹੋ। ਵੱਧ ਤੋਂ ਵੱਧ ਪ੍ਰੈਕਟਿਸ ਨਾਲ ਤੁਹਾਨੂੰ ਇਹ ਸਵਾਲ ਨੇ ਜਿਹੜੇ ਬੜੀ ਆਸਾਨੀ ਨਾਲ ਆ ਸਕਦੇ ਨੇ। ਪ੍ਰੈਕਟਿਸ ਲਈ ਬਹੁ ਵਿਕਲਪੀ ਪ੍ਰਸ਼ਨ ਨੇ।
ਜਿਨ੍ਹਾਂ ਨੂੰ ਤੁਸੀਂ ਤਿਆਰ ਕਰ ਸਕਦੇ ਹੋ। ਅੱਗੇ ਅਸੀਂ MCQs ਕਰਾਂਗੇ ਮੈਥ ਦੇ, ਪਰ ਇਹਨਾਂ ਵੀਡੀਓਜ਼ ਦੇ ਵਿੱਚ ਅਸੀਂ ਥਿਊਰੀ ਪਾਰਟ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਨਾਲ ਦੀ ਨਾਲ ਪ੍ਰੈਕਟਿਸ ਪ੍ਰਸ਼ਨ ਵੀ ਕਰ ਰਹੇ ਹਾਂ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਭਿੰਨਾਂ ਦੀ ਗੁਣਾ ਤੇ ਵੰਡ ਸਿੱਖੀ ਆ, ਜੋੜ ਘਟਾਓ ਅਸੀਂ ਪਹਿਲਾਂ ਹੀ ਸਿੱਖ ਚੁੱਕੇ। ਤਾਂ ਇਹ ਚਾਰੇ ਚੀਜ਼ਾਂ ਨੇ ਜਿਹੜੀਆਂ ਭਿੰਨਾਂ ਦੇ ਸੰਬੰਧ ਦੇ ਵਿੱਚ ਤੁਹਾਡੀ ਜਾਣਕਾਰੀ ਲਈ ਜ਼ਰੂਰੀ ਨੇ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਅਗਲਾ ਜਿਹੜਾ ਟੌਪਿਕ ਆ ਕਰਾਂਗੇ, ਦਸ਼ਮਲਵ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਕੋਈ ਵੀ ਚੀਜ਼ ਸਮਝਣ ਦੀ ਲੋੜ ਆ ਤਾਂ ਕਮੈਂਟ ਕਰਕੇ ਪੁੱਛੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। Okay, thanks.